ਜਿਹੜੇ ਆਪਣੇ ਟੂਰਨਾਮੈਂਟ ਦੇ ਬੈਸਟ ਪਲੇਅਰ ਬਣਨਗੇ, ਜਾਫੀ ਤੇ ਰੇਡਰ, ਉਹਨਾਂ ਲਈ ਨਵੇਂ ਹੋਲੈਂਡ ਟਰੈਕਟਰ ਨੇ। ਤੇ ਹਰ ਮੈਚ ਦੇ ਵਿੱਚ ਅਸੀਂ
ਹਾਂਜੀ, ਮੇਰੇ ਆਮ ਜਿਹੜੇ ਦਰਸ਼ਕਾਂ ਦੇ ਵਿੱਚ ਵੀ ਇਹ ਗੱਲ ਚੱਲਦੀ ਹੈ ਕਿ ਟਰੈਕਟਰ ਰੱਖਤੇ ਨਾ, ਵੱਡੇ ਪ੍ਰਾਈਜ਼ ਰੱਖਤੇ, ਵਧੀਆ ਗੱਲ ਹੈ, ਮਾੜੀ ਗੱਲ ਨਹੀਂ, ਪਰ ਉਹ ਸਿਰਫ ਦੋ ਪਲੇਅਰਾਂ ਤੱਕ ਵਗ ਜਾਂਦੀ ਹੈ ਵੀ ਜੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De। ਪੰਜਾਬ ਦੇ ਰੰਗ ਦੋਸਤੋ ਵੱਖਰੇ ਹੀ ਨੇ, ਕਿਤੇ ਸੱਭਿਆਚਾਰਕ ਮੇਲੇ, ਕਿਤੇ ਭਲਵਾਨਾਂ ਦੇ ਅਖਾੜੇ ਤੇ ਕਿਤੇ ਕਿਸ ਤਰ੍ਹਾਂ ਦੇ ਮੇਲੇ। ਤੇ ਇੱਕ ਮੇਲਾ ਸਾਡਾ ਮਾਂ ਖੇਡ ਕਬੱਡੀ ਦੇ ਜਿਹੜੇ ਮੇਲੇ ਨੇ ਉਹਨਾਂ ਦੀ ਗੱਲ ਕਰ ਲਈਏ, ਪੂਰੀ ਦੁਨੀਆ ਦੇ ਵਿੱਚ ਕਹਿ ਲਈਏ ਤਾਂ ਚੜ੍ਹਤ ਹੁੰਦੇ ਨੇ ਮਾਂ ਖੇਡ ਕਬੱਡੀ ਦੇ ਮੇਲੇ। ਉਹਨਾਂ ਮੇਲਿਆਂ ਦੇ ਵਿੱਚੋਂ ਹੀ ਇੱਕ ਨਾਮ ਆਉਂਦਾ ਹੈ ਮਾਂ ਖੇਡ ਕਬੱਡੀ ਦੀ ਇੱਕ ਚੈਂਪੀਅਨਸ਼ਿਪ, ਜਿਹੜੀ ਕਿ ਕਪੂਰਥਲੇ ਦੀ ਧਰਤੀ, ਦੁਆਬੇ ਦੀ ਧਰਤੀ ਤੇ ਹੁੰਦੀ ਹੈ, ਬਾਗੜੀਆਂ ਪਿੰਡ ਦੇ ਵਿੱਚ। ਸਾਰੇ ਜਾਣਦੇ ਹੋ। ਇਸ ਵਾਰ ਵੀ ਉੱਚ ਪੱਧਰ ਤੇ ਜਿਹੜੀਆਂ ਟੀਮਾਂ ਪਹੁੰਚ ਰਹੀਆਂ ਨੇ ਤੇ ਕਿਸ ਤਰ੍ਹਾਂ ਦੇ ਮੈਚ ਹੋਣਗੇ, ਕੀ ਕੁਝ ਸਪੈਸ਼ਲ ਪ੍ਰਾਈਜ਼ ਨੇ ਜਿਹੜੇ ਰੱਖੇ ਹੋਏ ਨੇ, ਆਪਾਂ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਇਸ ਚੈਂਪੀਅਨਸ਼ਿਪ ਦੇ ਮੁੱਖ ਪ੍ਰਬੰਧਕ ਸਾਡੇ ਬਾਈ ਕਾਲਾ ਬਾਗੜੀਆਂ ਜੀ ਸਾਡੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਜੀ,
YouTube channel Rang Punjab De ਜਿੰਨੇ ਵੀ ਦਰਸ਼ਕ ਪਿਆਰ ਕਰਦੇ, ਜਿੰਨੇ ਵੀ ਸਾਰੇ ਦੇਖਦੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਚਾਲ ਹੈ ਭਾਜੀ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ, ਸਭ ਠੀਕ ਠਾਕ ਹੈ ਜੀ?
ਵਧੀਆ ਜੀ, ਵਧੀਆ ਭਾਜੀ। ਜਿਵੇਂ ਮੈਂ ਪਹਿਲਾਂ ਇੰਟਰੋ ਦੇ ਵਿੱਚ ਵੀ ਗੱਲ ਕੀਤੀ ਹੈ, ਪੂਰੀ ਦੁਨੀਆ ਦੇ ਵਿੱਚ ਚਰਚਾ ਹੁੰਦੀ ਹੈ ਸਾਡੇ ਪੰਜਾਬ ਦੇ ਖੇਡ ਮੇਲਿਆਂ ਦੀ, ਤੇ ਉਹਨਾਂ ਦੇ ਵਿੱਚੋਂ ਇੱਕ ਖੇਡ ਮੇਲਾ ਆਉਂਦਾ ਬਾਗੜੀਆਂ ਦਾ ਸਾਡਾ, ਜਿਹੜਾ ਕਿ ਤੁਹਾਡੇ ਸਾਡੇ ਬਾਈ ਕਾਲਾ ਬਾਗੜੀਆਂ ਜੀ ਤੁਹਾਡੀ ਬਦੌਲਤ ਹੁੰਦਾ, ਤੇ ਸਾਰਾ ਜਿਹੜਾ ਪ੍ਰਬੰਧ ਤੁਸੀਂ ਕਰਦੇ ਹੋ ਆਪਣੇ ਮਿੱਤਰਾਂ ਨੂੰ ਲੈ ਕੇ ਨਾਲ, ਇਸ ਵਾਰ ਨੇ ਜਿਹੜੀਆਂ ਉਹ ਤਿਆਰੀਆਂ ਕਿਸ ਤਰ੍ਹਾਂ ਚੱਲ ਰਹੀਆਂ ਨੇ?
ਜੀ ਭਾਈ। ਭਾਜੀ ਬਹੁਤ ਵਧੀਆ। ਇੱਥੇ ਆਪਣੇ ਕੋਲ 14 ਟੀਮਾਂ ਨੇ, 13 ਮੈਚ ਹੋਣਗੇ ਜੀ ਤੇ ਇੱਕ ਕੁੜੀਆਂ ਦਾ ਸ਼ੋਅ ਮੈਚ ਹੋਏਗਾ।
ਜੀ
ਟੋਟਲ ਆਪਣੇ ਕੋਲ 14 ਮੈਚ ਹੋ ਜਾਣਗੇ ਤੇ ਦੋ ਹਰਿਆਣੇ ਦੀਆਂ ਟੀਮਾਂ ਨੇ, ਇੱਕ ਯੂਪੀ ਰਾਜਸਥਾਨ ਦੀ ਤੇ 11 ਟੀਮਾਂ ਪੰਜਾਬ ਦੀਆਂ ਭਾਜੀ।
ਜੀ, ਵਾਹ ਜੀ ਵਾਹ,
ਜੋ ਜੋ ਆਪਾਂ ਜ਼ਿਲ੍ਹੇ ਜੁਆਇੰਟ ਕੀਤੇ ਹੋਏ ਨੇ, ਜਿੱਦਾਂ ਆਪਾਂ ਜੇ ਮਾਲਵੇ ਦੀ ਗੱਲ ਕਰ ਲਈਏ, ਰੋਪੜ, ਮੋਹਾਲੀ ਤੇ ਫਤਿਹਗੜ੍ਹ ਸਾਹਿਬ ਹੈ, ਪਟਿਆਲਾ ਤੇ ਆਪਣਾ ਲੁਧਿਆਣਾ ਹੈ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਸੰਗਰੂਰ, ਬਰਨਾਲਾ, ਮਲੇਰਕੋਟਲਾ ਹੈ, ਮੋਗਾ, ਮੁਕਤਸਰ, ਬਠਿੰਡਾ, ਮਾਨਸਾ ਤੇ ਫਰੀਦਕੋਟ, ਫਿਰੋਜ਼ਪੁਰ।
ਵਾਹ ਜੀ ਵਾਹ, ਹਾਂਜੀ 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 ਹਾਂਜੀ
ਤੇ ਆਪਾਂ ਦੁਆਬੇ 'ਚ ਗੱਲ ਕਰਦੇ ਹਾਂ ਤੇ ਹੁਸ਼ਿਆਰਪੁਰ ਹੈ ਤੇ ਨਵਾਂ ਸ਼ਹਿਰ ਹੈ, ਪਠਾਨਕੋਟ ਜੁਆਇੰਟ ਹੈ ਤੇ ਅੰਮ੍ਰਿਤਸਰ ਤੇ ਗੁਰਦਾਸਪੁਰ, ਤਰਨਤਾਰਨ ਤੇ ਕੱਲੇ ਜ਼ਿਲ੍ਹੇ ਦੀ ਟੀਮ ਹੈ ਤੇ ਆਪਣੇ ਜਲੰਧਰ ਦੀ ਕੱਲੇ ਦੀ ਹੈ ਤੇ ਕਪੂਰਥਲਾ ਡਿਸਟ੍ਰਿਕਟ ਕੱਲਾ ਜੀ।
ਜੀ ਜੀ।
ਜੀ, ਇਹ ਟੀਮਾਂ ਆਪਣੇ ਕੋਲ।
ਹਰਿਆਣਾ ਦੀਆਂ ਵੱਖਰੀਆਂ ਨੇ ਉਹ
ਹਰਿਆਣੇ ਦੀਆਂ ਦੋ ਟੀਮਾਂ ਆ ਵੱਖਰੀਆਂ ਨੇ, ਜੋ ਕਿ ਕੈਥਲ ਤੇ ਹਿਸਾਰ ਤੇ ਝੱਜਰ ਦੀ ਟੀਮ ਹੈ, ਇੱਕ ਜੀਂਦ ਤੇ ਕੁਛ ਹੋਰ ਜਿੱਦਾਂ ਜ਼ਿਲ੍ਹੇ ਨੇ ਜਿਹੜੇ ਪਲਵਲ ਤੇ ਫਤਿਹਾਬਾਦ, ਉਹ ਜ਼ਿਲ੍ਹੇ ਜੁਆਇਨ ਕੀਤੇ ਹੋਏ ਨੇ ਜਿੱਦਾਂ।
ਜੀ।
ਤੇ ਉਹ ਫਿਰ ਮੈਂ ਜੇ ਹਰਿਆਣੇ ਦੀ ਟੀਮ ਇਕੱਲੀ ਰੱਖਦੇ ਹਾਂ ਆਪਾਂ, ਉਹ ਸਟਰੋਂਗ ਬਣ ਜਾਂਦੀ ਜਾਂਦੀ ਫਿਰ, ਤੇ ਉਹਦੇ ਕਰਕੇ ਅਸੀਂ ਦੋ ਟੀਮਾਂ ਹਰਿਆਣੇ ਦੀਆਂ ਕੀਤੀਆਂ, ਗੱਲਬਾਤ ਪਲੇਅਰਾਂ ਨਾਲ ਸਾਰੇ ਕਰਕੇ ਤੇ ਦੋ ਟੀਮਾਂ ਉਹ ਹੋ ਗਈਆਂ ਜੀ, ਤੇ ਇੱਕ ਯੂਪੀ ਰਾਜਸਥਾਨ ਦੀ ਟੀਮ ਹੈ ਜੀ।
ਹਾਂਜੀ ਹਾਂਜੀ ਜੀ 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 ਜੀ।
ਹਾਂਜੀ,
ਤੇ ਕਹਿਣ ਦਾ ਮਤਲਬ ਜਿਹੜੀ ਪੂਰੀ ਮਾਂ ਖੇਡ ਕਬੱਡੀ ਦੀ ਪੰਜਾਬ ਹਰਿਆਣੇ ਦੀ ਕਰੀਮ ਹੈ, ਉਹ 7 ਫਰਵਰੀ ਨੂੰ ਬਾਗੜੀਆਂ ਦੇ ਵਿੱਚ ਪਹੁੰਚ ਰਹੀ ਹੈ ਜੀ।
ਜ਼ਰੂਰ ਜ਼ਰੂਰ, ਪੂਰੀ ਆਸ ਹੈ। ਪਲੇਅਰਾਂ ਅੱਗੇ ਵੀ ਆਪਾਂ ਰਿਕੁਐਸਟ ਕਰਦੇ ਹਾਂ ਸਾਰੇ ਆਪਣੇ ਆਪਣੇ ਜ਼ਿਲ੍ਹਿਆਂ ਵੱਲੋਂ ਖੇਡਣ ਤੇ ਵਧੀਆ ਮੈਚ ਹੋਣਗੇ ਸਾਰੇ ਜੀ।
ਪਹਿਲਾ ਪ੍ਰਾਈਜ਼ ਕੀ ਹੈ ਜੀ?
ਭਾਜੀ, ਟੂਰਨਾਮੈਂਟ ਦਾ ਫਸਟ ਪ੍ਰਾਈਜ਼ 4 ਲੱਖ ਹੈ ਤੇ ਸੈਕੰਡ 3 ਲੱਖ ਹੈ, ਤੇ ਜਿਹੜਾ ਸੈਮੀ ਦਾ ਉਹ 1.5 ਲੱਖ, 1.5 ਲੱਖ ਹੈ, ਤੇ ਕੁਆਟਰ ਦਾ ਸਵਾ ਸਵਾ ਲੱਖ ਹੈ, ਤੇ ਜਿਹੜੇ ਫਸਟ ਰਾਊਂਡ ਟੀਮਾਂ ਲੂਜ਼ ਕਰਨਗੀਆਂ ਉਹਨੂੰ ਲੱਖ ਲੱਖ ਰੁਪਈਆ ਭਾਜੀ।
ਜੀ।
ਤੇ ਜਿਹੜੇ ਆਪਣੇ ਟੂਰਨਾਮੈਂਟ ਦੇ ਬੈਸਟ ਪਲੇਅਰ ਬਣਨਗੇ, ਜਾਫੀ ਤੇ ਰੇਡਰ, ਉਹਨਾਂ ਲਈ ਨਵੇਂ ਹੋਲੈਂਡ ਟਰੈਕਟਰ ਨੇ, ਤੇ ਹਰ ਮੈਚ ਦੇ ਵਿੱਚ ਅਸੀਂ LED 43 ਇੰਚੀ LED ਦੇਣੀ ਹੈ ਭਾਜੀ।
ਹਾਂਜੀ ਜੀ ਜੀ ਜੀ।
ਹਰ ਮੈਚ ਤੇ ਬੈਸਟ ਕੱਢਾਂਗੇ ਭਾਜੀ।
ਸ਼ੁਰੂ ਤੋਂ ਲੈ ਕੇ ਫਾਈਨਲ ਤੱਕ।
ਹਾਂ, ਬੈਸਟ ਫਾਈਨਲ ਸੈਮੀ।
ਹਾਂ, ਫਾਈਨਲ ਦੇ ਵਿੱਚ ਤਾਂ ਚਲੋ ਹੋ ਗਏ ਦੋ ਟਰੈਕਟਰ ਹੋ ਗਏ ਨਾ ਜੀ, ਨਿਊ ਹਾਲੈਂਡ।
ਹਾਂਜੀ
ਭਾਜੀ, ਇੱਕ ਦੱਸੋ ਵੀ ਜਿਵੇਂ ਆਪਾਂ ਟਰੈਕਟਰ ਰੱਖੇ ਨੇ, ਇਹ ਮੈਂ ਵੀ ਸੋਚਦਾ ਕਿ ਆਮ ਜਿਹੜੇ ਦਰਸ਼ਕਾਂ ਦੇ ਵਿੱਚ ਵੀ ਇਹ ਗੱਲ ਚੱਲਦੀ ਹੈ ਕਿ ਟਰੈਕਟਰ ਰੱਖਤੇ ਨਾ, ਵੱਡੇ ਪ੍ਰਾਈਜ਼ ਰੱਖਤੇ, ਵਧੀਆ ਗੱਲ ਹੈ, ਮਾੜੀ ਗੱਲ ਨਹੀਂ, ਪਰ ਉਹ ਸਿਰਫ ਦੋ ਪਲੇਅਰਾਂ ਤੱਕ ਵਗ ਜਾਂਦੀ ਹੈ, ਵੀ ਜੇ ਇਹਨਾਂ ਨੂੰ ਕਿਸੇ ਹੋਰ ਤਰੀਕੇ ਦੇ ਨਾਲ ਵੀ ਹੋ ਸਕਦਾ ਜੀ।
ਭਾਜੀ, ਆਪਾਂ ਪਹਿਲਾਂ ਵੀ ਇਹ ਗੱਲ ਦੱਸੀ ਕਿ ਅਸੀਂ ਇਹ ਨਾ ਟਰੈਕਟਰ ਰੱਖਣ ਦੇ ਵਿੱਚ ਖੁਸ਼ ਨਹੀਂ ਹੈਗੇ, ਕਿਉਂਕਿ ਉਹ ਦੋ ਪਲੇਅਰਾਂ ਨੂੰ ਚੱਲ ਜਾਣਾ, ਉਹ ਪ੍ਰਾਈਸ ਤੋਂ ਵੰਡ ਕੇ ਜਾਣੇ ਜਿਹੜੇ ਜ਼ਿਆਦਾ ਪਲੇਅਰਾਂ ਦੇ ਵਿੱਚ। ਜਦੋਂ ਚਲੋ ਪਹਿਲਾਂ ਵੀ ਅਸੀਂ ਨਾ ਹਰ ਮੈਚ ਵਿੱਚ LED ਨਹੀਂ ਦੇਣੀ, ਬੈਸਟ ਨਹੀਂ ਕੱਢਣਾ, ਇਸੇ ਕਰਕੇ ਅਸੀਂ ਹਰ ਮੈਚ ਬੈਸਟ ਕੱਢਣ ਲੱਗੇ ਹਾਂ ਕਿ ਪਲੇਅਰਾਂ ਨੂੰ ਥੋੜ੍ਹਾ ਵੰਡ ਕੇ ਥੋੜ੍ਹਾ ਜਾਵੇ।
ਹਾਂਜੀ
ਤੇ ਅਗਲੇ ਸਾਲ ਵੀ ਅਸੀਂ ਕੋਸ਼ਿਸ਼ ਕਰਨੀ ਕਿ ਟਰੈਕਟਰ ਨਾ ਰੱਖੀਏ, ਐਤੀ ਰੱਖੀ ਨੇ, ਉਹ ਪਲੇਅਰਾਂ ਦਾ ਪਾਰਟੀਸਪੇਸ਼ਨ ਜੋ ਟੀਮਾਂ ਦਾ ਬਣਦਾ ਥੋੜ੍ਹਾ ਉਹਨੂੰ ਅਪ ਕਰਾਂਗੇ ਥੋੜ੍ਹਾ ਜਿਹਾ, ਤੇ ਸਾਰੇ ਪਲੇਅਰ ਵੰਡ ਕੇ ਜਾਵੇਗਾ ਜੀ ਸਾਰਾ ਕੁਛ।
ਜੀ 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 ਜੀ। ਤੇ ਇਹਦੇ ਪਿੱਛੇ ਫਿਰ ਸਾਡੇ ਚਾਹਣ ਵਾਲਿਆਂ ਦਾ, ਜਿਵੇਂ ਪੈਸੇ ਲਾਉਣ ਵਾਲਿਆਂ ਦਾ, ਉਹਨਾਂ ਦਾ ਹੁੰਦਾ ਹੈ ਜਾਂ ਕਿਵੇਂ ਹੁੰਦਾ ਜਿਹੜਾ ਤੁਹਾਨੂੰ ਰੱਖਣੇ ਪੈਂਦੇ ਨੇ ਮਜਬੂਰਨ ਜੀ?
ਨਹੀਂ, ਚਲੋ ਸਾਡੇ ਟੂਰਨਾਮੈਂਟ ਤੇ ਕਿਸੇ ਦਾ ਨਾਂ ਹੀ ਨਹੀਂ ਬੋਲਦੇ। ਜਿਹੜੇ ਆਪਣੇ ਜਿੰਨੇ ਵੀ ਸਪਾਂਸਰ ਨੇ, ਆਪਣੇ ਜਿੰਨੇ ਸਪਾਂਸਰ ਟੀਮਾਂ ਦੇ ਆਪਣੀਆਂ ਦੇ, ਉਹ ਕੋਈ ਆਪਣਾ ਉਹਨਾਂ ਦਾ ਅਸੀਂ ਵੱਖਰਾ ਨਾਂ ਨਹੀਂ ਬੁਲਾਉਂਦੇ ਕੁਛ।
ਹੂੰ
ਜੋ ਵੀ ਸਾਡਾ ਡਾਇਮੰਡ ਗੋਲਡਨ ਸਿਸਟਮ ਬਣਿਆ ਹੁੰਦਾ ਸੀ, ਉਹ ਤਰਤੀਬਵਾਰ ਬਹੁਤ ਵਧੀਆ ਤਰੀਕੇ ਨਾਲ ਬੁਲਵਾਉਂਦੇ ਹਾਂ।
ਹਾਂਜੀ
ਤੇ ਜਿਹੜੇ ਸਾਡੇ ਟਰੈਕਟਰ ਨੇ, ਜਿਹੜੇ ਸਾਡੇ ਕੋਈ ਸੱਜਣ ਮਿੱਤਰ ਜਿਹਨਾਂ ਨੇ ਦਿੱਤੇ ਨੇ, ਉਹਨਾਂ ਨੇ ਨਾਂ ਵੀ ਨਹੀਂ ਬੁਲਾਇਆ, ਪਰ ਉਹਨਾਂ ਦੀ ਇੱਕ ਜਿੱਦ ਸੀ ਐ ਕਿ ਟਰੈਕਟਰ ਦੇਣੇ ਦੇਣੇ, ਸਾਡੀ ਵੀ ਥੋੜ੍ਹੀ ਮਜਬੂਰੀ ਬਣ ਗਈ।
ਹਾਂਜੀ।
ਤੇ ਨਹੀਂ ਤੇ ਅਸੀਂ ਆਪਾਂ ਸਵਾ ਸਵਾ ਲੱਖ ਹੀ ਬੈਸਟ ਨੂੰ ਦੇਣਾ ਸੀ, ਚਾਹੇ ਵੱਧ ਤੋਂ ਵੱਧ ਆਪਾਂ ਬੁਲਟ ਮੋਟਰਸਾਈਕਲ ਦੇ ਦਿੰਦੇ।
ਹੂੰ ਜੀ ਜੀ।
ਪਰ ਸਾਡੀ ਹੁਣ ਮਜਬੂਰੀ ਬਣ ਗਈ, ਮੁੰਡਿਆਂ ਨੇ ਕਹਿੰਦੇ ਅਸੀਂ ਆਪਾਂ ਦੇਣੇ ਹੀ ਦੇਣੇ ਨੇ ਐਤਕੀ।
ਹੂੰ
ਟਰੈਕਟਰ ਦੇ ਪੈਸੇ ਵੀ ਉਹਨਾਂ ਦੇ ਦਿੱਤੇ ਨੇ ਆਪਾਂ ਨੂੰ, ਤੇ ਗੋਲਡਨ ਡਾਇਮੰਡ ਸਪਾਂਸਰ ਦੇ ਜੋ ਉਹਨਾਂ ਦੇ ਪੈਸੇ ਬਣਦੇ ਨੇ ਉਹ ਵੀ ਉਹਨਾਂ ਦਿੱਤੇ ਨੇ, ਤੇ ਉਹਨਾਂ ਨੇ ਆਪਣਾ ਨਾਮ ਵੀ ਨਹੀਂ ਬੁਲਾਉਣਾ ਟਰੈਕਟਰ ਦੇ ਵਿੱਚ।
ਹੂੰ ਜੀ।
ਫਿਰ ਸਾਡੀ ਇੱਕ ਮਜਬੂਰੀ ਸੀ, ਉਹ ਕਹਿੰਦੇ ਅਸੀਂ ਪੈਸੇ ਅਸੀਂ ਦੇ ਰਹੇ ਹਾਂ ਦਿਓ, ਫਿਰ ਦੇਣੇ ਪਏ ਫਿਰ ਉਹਨਾਂ ਦੇ।
ਤੇ ਭਾਜੀ, ਜਿਵੇਂ ਨਾ ਹਰ ਵਾਰ ਪ੍ਰਬੰਧ ਤੁਸੀਂ ਕਰਦੇ ਹੋ ਬਹੁਤ ਵਧੀਆ ਉੱਚ ਪੱਧਰ ਤੇ, ਜਦੋਂ ਕਿਉਂਕਿ ਜਦੋਂ ਮੇਲਾ ਹੀ ਵੱਡਾ ਤੇ ਉਦਾਂ ਦੇ ਪ੍ਰਬੰਧ, ਪਰ ਫਿਰ ਵੀ ਸਾਨੂੰ ਲੱਗਦਾ ਹੁੰਦਾ ਕਿਤੇ ਨਾ ਕਿਤੇ ਉਹ ਥੋੜਾ ਪੈ ਜਾਂਦਾ ਜੀ।
ਹਾਂਜੀ ਹਾਂਜੀ। ਦੇਖੋ, ਸਾਡੇ ਕੋਲ ਨਾ ਗਰਾਊਂਡ ਦੀ ਸ਼ਾਰਟੇਜ ਹੈ ਥੋੜ੍ਹੀ ਜਿਹੀ, ਗਰਾਊਂਡ ਛੋਟੀ ਥੋੜ੍ਹੀ, ਅਸੀਂ ਇਹ ਗੱਲ ਮੰਨਦੇ ਹਾਂ, ਤੇ ਪਰ ਅਸੀਂ ਕਿਤੇ ਹੋਰ ਕਰਵਾ ਨਹੀਂ ਸਕਦੇ ਸਾਡੇ।
ਨਹੀਂ, ਅਸੀਂ ਉਸ ਹਿਸਾਬ ਨਾਲ ਹੀ ਕਰੇ, ਅਸੀਂ ਪਬਲਿਕ ਦੇ ਹਿਸਾਬ ਨਾਲ ਕਰੇ ਹਾਂ ਜੀ।
ਨਹੀਂ, ਪਰ ਜੇ ਗਰਾਊਂਡ ਹੋਰ ਜ਼ਿਆਦਾ ਵੱਡੀ ਹੈਗੀ, ਆਪਣੇ ਕੋਸ਼ਿਸ਼ ਤਾਂ ਪੂਰੀ ਹੁੰਦੀ ਪ੍ਰਬੰਧ ਵਧੀਆ ਕਰੀਏ, ਵਧੀਆ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ, ਪਰ ਬਾਬੇ ਦੀ ਕਿਰਪਾ ਇੰਨੀ ਹੈ, ਪਰਮਾਤਮਾ ਸਾਥ ਇਹਨਾਂ ਦਿੰਦਾ, ਦਰਸ਼ਕ ਪਿਆਰ ਹੀ ਇੰਨਾ ਕਰਦੇ ਜ਼ਿਆਦਾ ਨਾ ਕਿ ਬਹੁਤ ਜ਼ਿਆਦਾ ਦਰਸ਼ਕ ਹੁੰਦੇ ਨੇ।
ਹਾਂਜੀ, ਬਿਲਕੁਲ ਬਾਈ। ਅੱਛਾ, ਇੱਕ ਬਾਈ ਕਿੱਥੇ ਸਵਾਲ ਹੋਰ ਬਣਦਾ ਵੀ ਹੈ, ਕਿਉਂਕਿ ਬਹੁਤ ਲੋਕਾਂ ਨੂੰ ਇਹ ਹੁੰਦਾ ਹੈ, ਕੁਛ ਕੁ ਸੱਜਣ ਹੁੰਦੇ ਆ ਕਬੱਡੀ ਨੂੰ ਪਿਆਰ ਕਰਦੇ ਆ, ਪਰ ਉਹ ਕਬੱਡੀ ਖੇਡੇ ਘੱਟ ਹੁੰਦੇ ਆ। ਤੁਸੀਂ ਕਿੰਨਾ ਟਾਈਮ ਕਬੱਡੀ ਖੇਡੇ ਹੋ ਬਾਈ?
ਅਸੀਂ ਇੱਥੇ ਆਪਣੇ ਏਰੀਏ 'ਚ ਜਦੋਂ ਮੈਂ ਸਟਾਰਟਿੰਗ ਕੀਤੀ ਕਬੱਡੀ, ਅਸੀਂ 35 ਕਿਲੋ ਤੋਂ ਸਟਾਰਟ ਕੀਤੀ ਸੀ।
ਹੂੰ
35 ਕਿਲੋ ਜਿਹਦਾ ਵਜਨ ਅਪ ਹੁੰਦਾ ਗਿਆ 40, 45, 50, 60, 55, 70, ਫਿਰ ਓਪਨ ਦੇ ਮੈਚ।
ਹੂੰ
ਯਾਨੀ ਕਿ ਅਸੀਂ 95 96 ਤੋਂ ਅਸੀਂ 35 ਕਿਲੋ ਸਟਾਰਟਿੰਗ ਕੀਤੀ ਸੀ ਤੇ ਬਾਅਦ 'ਤੇ ਹੌਲੀ ਹੌਲੀ ਫਿਰ ਓਪਨ ਖੇਡੇ ਫਿਰ ਸਾਰਾ।
ਜੀ ਜੀ, ਕਿਉਂਕਿ ਇਹ ਦੱਸਣਾ ਜ਼ਰੂਰੀ ਹੈ ਵੀ ਇਹ ਇਕੱਲੇ ਕਬੱਡੀ ਖਿਡਾ ਨਹੀਂ ਰਹੇ, ਕੱਪ ਕਰਾ ਨਹੀਂ ਰਹੇ, ਇਹ ਕਬੱਡੀ ਇਹਨਾਂ ਦੇ ਨਹੁੰਆਂ ਦੇ ਵਿੱਚ ਹੈ, ਇਹਨਾਂ ਦੇ ਖੂਨ ਦੇ ਵਿੱਚ ਹੈ, ਕਿਉਂਕਿ ਤੁਸੀਂ ਕਬੱਡੀ ਪਹਿਲਾਂ ਖੇਡੀ ਹੈ ਤੇ ਫਿਰ ਖਿਡਾਈ ਹੈ, ਹੁਣ ਕੱਪ ਕਰਵਾ ਰਹੇ ਹੋ।
ਨਹੀਂ ਨਹੀਂ, ਬਿਲਕੁਲ, ਕਿਉਂਕਿ ਨੌਲੇਜ ਹੈ, ਚਲੋ ਕਬੱਡੀ ਖੇਡੀ ਵੀ ਹੈ ਤੇ ਸਰਕਲ ਵੀ ਬਣਿਆ ਹੋਇਆ ਕਬੱਡੀ ਵਾਲੇ ਨਾਲ ਸਾਰਾ, ਫਿਰ ਸਾਨੂੰ ਥੋੜ੍ਹਾ ਈਜ਼ੀ ਹੋ ਜਾਂਦਾ ਜਿੱਦਾਂ ਪਲੇਅਰਾਂ ਨਾਲ ਵੀ ਗੱਲਬਾਤ ਕਰਕੇ, ਕੋਈ ਇੰਨੀ ਸਾਨੂੰ ਮੁਸ਼ਕਲ ਜ਼ਿਆਦਾ ਆਉਂਦੀ ਨਹੀਂ।
ਹਾਂਜੀ ਹਾਂਜੀ ਹਾਂਜੀ,
ਔਰ ਕਬੱਡੀ ਖੇਡੀ ਦਾ ਬਹੁਤ ਐਡਵਾਂਟੇਜ, ਜੇ ਨਾ ਖੇਡੀ ਹੁੰਦੀ ਫਿਰ ਸ਼ਾਇਦ ਅਸੀਂ ਇਹ ਖੇਡ ਮੇਲਾ ਐਡਾ ਅਪ ਵੀ ਨਹੀਂ ਕਰ ਸਕਦੇ, ਕਰ ਨਹੀਂ ਸਕਦੇ।
ਬਿਲਕੁਲ ਜੀ, ਬਿਲਕੁਲ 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 ਜੀ, ਕਿਉਂਕਿ ਮਾਂ ਖੇਡ ਕਬੱਡੀ ਨਾਲ ਜਦੋਂ ਪਿਆਰ ਹੁੰਦਾ ਤੇ ਫਿਰ ਇਦਾਂ ਹੀ ਹੁੰਦਾ ਨਾ ਜੀ। ਤੇ ਹੁਣ ਗੱਲ ਆ ਗਈ ਭਾਜੀ ਟਾਈਮ ਟੇਬਲ ਦੀ।
ਬਿਲਕੁਲ ਬਿਲਕੁਲ।
ਜਿਵੇਂ ਹੁਣ ਤੁਸੀਂ ਟਾਈਮ ਟੇਬਲ ਪਾਇਆ ਉਹਦੇ ਉੱਤੇ ਹੈ ਨਾ ਜੀ, ਫੇਸਬੁੱਕ ਤੇ ਵਾਇਰਲ ਵੀ ਹੋ ਰਿਹਾ, ਕਿੰਨੇ ਵਜੇ ਤੱਕ ਦਾ ਜਿਹੜਾ ਤੁਹਾਡਾ ਫਾਈਨਲ ਦਾ ਟੀਚਾ ਹੈਗਾ?
ਹਾਂਜੀ ਹਾਂਜੀ ਭਾਜੀ, ਆਪਾਂ ਪਹਿਲਾ ਮੈਚ ਹੀ 11 ਵਜੇ ਸਟਾਰਟ ਕਰ ਦੇਣਾ, ਜੋ ਕਿ ਟੀਮਾਂ ਨੂੰ ਅਸੀਂ ਸਾਰਿਆਂ ਨੂੰ ਆਲਰੇਡੀ ਸਾਰਾ ਦੱਸਿਆ ਹੈ ਕਿ ਕੋਈ ਵੀ ਟੀਮ ਸਾਡੇ ਕੋਲ ਹੋਟਲ ਲੈ ਸਕਦੀ ਹੈ। ਇਹ ਨਹੀਂ ਹੈਗਾ ਕਿ ਆਪਾਂ ਲੇਟ ਹੋ ਗਏ ਕੋਈ ਬਹਾਨਾ ਹੈ ਨਾ, ਕੋਈ ਵੀ ਟੀਮ ਆਪਣੇ ਕੋਲ ਹੋਟਲ ਲੈ ਸਕਦੀ ਹੈ।
ਜੀ ਹਾਂਜੀ,
ਤੇ ਪਹਿਲਾ ਮੈਚ ਅਸੀਂ 11 ਵਜੇ ਸਟਾਰਟ ਕਰਾਂਗੇ। ਜੋ ਸਾਡਾ ਪਹਿਲਾ ਫਸਟ ਰਾਊਂਡ ਆ ਸਾਰਾ ਸਾਡਾ ਕੋਈ 2:30 3 ਵਜੇ ਤੱਕ ਖਤਮ ਹੋ ਜਾਣਾ, ਬਾਅਦ 'ਚ ਖਤਮ ਹੋ ਜਾਏਗਾ।
ਹਾਂ, 2:45 ਤੱਕ ਦਾ ਪਾਇਆ ਹੋਇਆ ਜੀ। ਹਾਂਜੀ,
ਤੇ ਦੋ ਆਪਣੇ ਚਾਰ ਆਪਣੇ ਕੁਆਟਰ ਹੋਣਗੇ ਤੇ ਦੋ ਸੈਮੀ। ਕੋਸ਼ਿਸ਼ ਕਰਾਂਗੇ 9 ਵਜੇ ਮੈਚ ਸਾਰੇ ਖਤਮ ਹੋ ਜਾਣ ਜੀ।
ਹੂੰ,
8:30 9 ਵਜੇ ਤੱਕ ਮੈਚ ਟੂਰਨਾਮੈਂਟ ਸਾਰਾ ਖਤਮ ਹੋ ਜਾਏਗਾ ਜੀ।
ਬਿਲਕੁਲ ਜੀ ਬਿਲਕੁਲ।
ਜੇ ਪਲੇਅਰ ਸਾਥ ਦੇਣ, ਕੋਚ ਸਾਰਾ ਸਾਡਾ ਸਾਥ ਦੇਣ ਤੇ ਵਧੀਆ ਤਰੀਕੇ ਨਾਲ ਅਸੀਂ ਜੋ ਪ੍ਰਬੰਧ ਕੀਤੇ ਸਿਰੇ ਚੜ੍ਹ ਜਾਣ।
ਜਿਹੜਾ ਤੁਸੀਂ ਕਬੱਡੀ ਪਲੇਅਰਾਂ ਦੇ ਰਹਿਣ ਵਾਸਤੇ ਹੋਟਲਾਂ ਦਾ ਪ੍ਰਬੰਧ ਕੀਤਾ ਹੈ, ਉਹ ਜਿਹੜੇ ਆਪਾਂ ਕਹਿੰਦੇ ਆ ਵੀ ਟੀਮ 11 ਵਜੇ ਸਵੇਰੇ ਪਹੁੰਚੇ, ਉਹ ਇੱਕ ਦਿਨ ਪਹਿਲਾਂ ਦਾ ਹੀ?
ਹਾਂਜੀ, ਉਹ ਆਪਾਂ ਟੀਮਾਂ ਨਾਲ ਗੱਲ ਆਪਣੀ ਹੋ ਚੁੱਕੀ ਹੈ। ਉਹ 6 ਤਰੀਕ ਨੂੰ ਸਾਡੇ ਕੋਲ ਟੀਮਾਂ ਆ ਜਾਣਗੀਆਂ ਤੇ ਆਪਣੇ ਕੋਲ ਉਹ ਆਪਣਾ ਹੋਟਲ ਅਸੀਂ ਪ੍ਰੋਵਾਈਡ ਕੀਤੇ ਉਹਨਾਂ ਲਈ ਸਾਰੇ ਨੇ, ਤੇ ਉਹ ਰਿਹਾਇਸ਼ ਦਾ ਪ੍ਰਬੰਧ ਸਾਰਾ ਉਹਨਾਂ ਦਾ ਹੈਗਾ ਜੀ।
ਜੀ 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 ਜੀ। ਤੇ ਹੋਰ ਕੋਈ ਬਾਈ ਖਾਸ ਗੱਲਬਾਤ ਹੋਰ ਆਪਣੇ ਇਸ ਕਬੱਡੀ ਟੂਰਨਾਮੈਂਟ ਦੀ?
ਬਸ ਜੀ, ਬਾਬਾ ਸੁੱਖ ਰੱਖੇ। ਮੌਸਮ ਥੋੜ੍ਹੀ ਖਰਾਬੀ ਚੱਲਦੀ ਪਈ, ਠੀਕ ਰਹੇ ਸਾਰਾ ਕੁਛ ਤੇ ਵਧੀਆ ਪ੍ਰਬੰਧ ਕੀਤੇ ਹੋਏ ਨੇ, ਆਪਣੀ ਟੀਮ ਵਰਕ ਸਾਰਾ ਪ੍ਰੋਪਰ ਚੱਲਦਾ ਪਿਆ ਤੇ ਵਧੀਆ ਮੈਚ ਹੋਣਗੇ।
ਹਾਂਜੀ ਹਾਂਜੀ ਹਾਂਜੀ
ਤੇ ਦਰਸ਼ਕਾਂ ਅੱਗੇ ਵੀ ਅਪੀਲ ਹੈ ਵੱਧ ਤੋਂ ਵੱਧ ਹੁੰਮ ਹੁਮਾ ਕੇ ਆਉਣ, ਤੇ ਪਲੇਅਰਾਂ ਅੱਗੇ ਵੀ ਖਾਸ ਕਰਕੇ ਕਿ ਸਾਰੇ ਆਪਣੇ ਆਪਣੇ ਜ਼ਿਲ੍ਹੇ ਵੱਲੋਂ ਖੇਡਣ ਤੇ ਕੋਚ ਸਾਡਾ ਸਹਿਯੋਗ ਦੇਣ ਕਿ ਹਰ ਇੱਕ ਕੋਚ ਨੂੰ ਹਰ ਇੱਕ ਪਲੇਅਰ ਨਾਲ ਗੱਲਬਾਤ ਕਰਕੇ ਤੇ ਉਹ ਪਲੇਅਰ ਟਾਈਮ ਨਾਲ ਆਉਣ, ਮੈਚ ਕਰੀਏ।
ਹੂੰ
ਤੇ ਇੱਕ ਨਾ ਆਪਾਂ ਸਾਰੇ ਜਿੰਨੇ ਵੀ ਕੋਚ ਨੇ ਉਹਨਾਂ ਅੱਗੇ ਰਿਕੁਐਸਟ ਕਰਦੇ ਹਾਂ, ਆਪਾਂ ਫੋਨ ਵੀ ਉਹਨਾਂ ਨੂੰ ਕਰਦੇ ਪਏ ਹਾਂ, ਕੋਈ ਆਪਣੇ ਨਾ ਜਿਹੜੇ ਪੁਰਾਣੇ ਪਲੇਅਰ ਨੇ ਉਹਨਾਂ ਦੇ ਕਿ 2 4 5 ਪਲੇਅਰ ਉਹ ਨਾਲ ਲੈ ਕੇ ਆਉਣ, ਜਿਹੜੇ ਪੁਰਾਣੇ ਪਲੇਅਰ ਨੇ, ਜਿਹਨੂੰ ਸੋਸ਼ਲ ਮੀਡੀਆ ਚੱਲ ਪਿਆ, ਆਪਾਂ ਉਹਨਾਂ ਦੀ ਨਹੀਂ ਗੱਲ ਕਰਦੇ, ਉਸ ਤੋਂ ਪਹਿਲਾਂ ਦੀ ਜਿਹੜੇ ਪੁਰਾਣੇ ਪਲੇਅਰ ਖੇਡੇ ਨੇ, ਆਪਾਂ ਲੋਕਾਂ ਨੂੰ ਦੱਸ ਸਕੀਏ ਕਿ ਪੁਰਾਣੇ ਪਲੇਅਰ ਹਨ ਕਬੱਡੀ ਖੇਡੇ ਨੇ, ਉਹ ਨਾਲ ਲੈ ਕੇ ਆਉਣ 2 4 ਪਲੇਅਰ ਆਪਣੇ ਹਰ ਸਾਲ, ਇਸ ਸਾਲ ਨਹੀਂ ਹਰ ਸਾਲ ਹੀ ਜਦੋਂ ਆਪਾਂ ਚੈਂਪੀਅਨਸ਼ਿਪ ਕਰਾਵਾਂਗੇ, ਕੋਈ 5-7 ਪਲੇਅਰ ਆਪਣੇ ਪੁਰਾਣੇ ਨਾਲ ਲੈ ਕੇ ਆਉਣ।
ਹੂੰ ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਕੀਤਾ, ਕਿਉਂਕਿ ਬਹੁਤ ਲੋਕ ਇਦਾਂ ਦੇ ਨੇ ਜਿਨ੍ਹਾਂ ਨੇ ਨਾਂ ਸੁਣਿਆ ਹੋਇਆ, ਨਾਂ ਤੋਂ ਜਾਣਦੇ ਨੇ
ਬਿਲਕੁਲ ਬਿਲਕੁਲ ਭਾਜੀ, ਪੁਰਾਣੇ ਪਲੇਅਰਾਂ ਦਾ ਉਹਨਾਂ ਦਾ ਨਾਂ ਬਹੁਤ ਸੁਣਿਆ ਹੈ, ਪਰ ਅੱਜ ਕੱਲ੍ਹ ਕੋਈ ਉਹਨਾਂ ਨੂੰ ਪੁੱਛਦਾ ਨਹੀਂ ਹੈਗਾ ਜੀ।
ਪਰ ਜਾਣਦੇ ਨਹੀਂ ਹੈ, ਨਹੀਂ ਪੁੱਛਦਾ। ਬਿਲਕੁਲ ਜੀ ਬਿਲਕੁਲ। ਦੂਸਰਾ ਬਾਹਲੇ ਜਾਣਦੇ ਵੀ ਨਹੀਂ ਤੇ ਕੋਈ ਪੁੱਛਦਾ ਵੀ ਨਹੀਂ।
ਤੇ ਅਸੀਂ
ਇਹ ਤਾਂ ਚਲੋ ਮੈਂ ਇਹਦੇ ਵਿੱਚ ਇਹ ਨਹੀਂ ਕਹਿੰਦਾ, ਮੇਰੀ ਖੁਸ਼ਕਿਸਮਤੀ ਹੈ ਵੀ ਮੈਂ ਜਿਹੜੇ ਪੁਰਾਣੇ ਨੇ ਮੇਰੇ ਹਿੱਸੇ ਆਏ ਨੇ, ਉਹਨਾਂ ਕਰਕੇ ਉਹ ਥੋੜਾ ਲੋਕਾਂ ਦੇ ਰੂਬਰੂ ਹੋ ਗਏ, ਪਰ ਮਾਣ ਸਨਮਾਨ ਜਿਹੜਾ ਤੁਸੀਂ ਦੇ ਰਹੇ ਹੋ ਉਹ ਉਸ ਤੋਂ ਵੀ ਵੱਡੀ ਗੱਲ ਹੈ।
ਤੁਸੀਂ ਭਾਜੀ Rang Punjab De YouTube channel ਵਧਾਈ ਦਾ ਪਾਤਰ ਆ, ਜੋ ਕਿ ਪੁਰਾਣੇ ਪਲੇਅਰਾਂ ਦੀ ਇੰਟਰਵਿਊ ਕਰਕੇ ਉਹਨਾਂ ਨੂੰ ਦਰਸ਼ਕਾਂ ਨੂੰ ਉਹਨਾਂ ਦੇ ਰੂਬਰੂ ਕਰ ਰਿਹਾ ਜੀ। ਬਹੁਤ ਵਧੀਆ ਉਪਰਾਲਾ ਭਾਜੀ ਤੁਹਾਡਾ ਜੀ।
ਨਹੀਂ, ਚਲੋ ਇਹ ਤੁਹਾਡੇ ਵਰਗੇ ਭਰਾਵਾਂ ਦੇ ਨਾਲ ਹੈ, ਕਿਉਂਕਿ ਸਾਨੂੰ ਸਪੋਰਟ ਮਿਲੀ, ਸਹਿਯੋਗ ਮਿਲਿਆ ਤੇ ਤਾਂ ਹੀ ਇੱਥੋਂ ਤੱਕ ਜਿਹੜਾ ਪਹੁੰਚ ਸਕੇ ਅਸੀਂ ਵੀ, ਕਿਉਂਕਿ ਰਸਤਾ ਜਿਹੜਾ ਇਕੱਲਾ ਬੰਦਾ ਕੋਈ ਨਹੀਂ ਤੈਅ ਕਰ ਸਕਦਾ।
ਬਿਲਕੁਲ ਬਿਲਕੁਲ।
ਹਾਂ, ਉਹਦੇ ਪਿੱਛੇ ਭੈਣਾਂ ਭਰਾਵਾਂ ਦਾ ਅੱਗੋਂ ਸਾਥ ਮਿਲਦਾ ਤੇ ਫੇਰ ਗੱਲ ਬਣਦੀ ਹੈ। ਇੱਕ ਬਾਈ ਜਿਹੜੀ ਜਿਵੇਂ ਤੁਸੀਂ ਪਹਿਲਾਂ ਦੱਸ ਵੀ ਦਿੱਤਾ, ਅਸੀਂ ਦੇਖਦੇ ਵੀ ਹਰ ਵਾਰ, ਚਲੋ ਪਹੁੰਚਿਆ ਤੇ ਨਹੀਂ ਜਾਂਦਾ। ਤੁਹਾਡੇ ਟੂਰਨਾਮੈਂਟ ਦੀ ਇੱਕ ਖਾਸੀਅਤ ਹੈ ਕਿ ਜਿਹੜਾ ਸਹਿਯੋਗੀ ਸੱਜਣ ਹੈ ਨਾ, ਜਿਹੜੇ ਪੈਸੇ ਲਾ ਰਹੇ ਹੈ ਹਨਾ, ਤੁਹਾਡੇ ਕੋਲ ਕਿੱਦਾਂ ਦੇ ਤੁਹਾਡੇ ਮਿੱਤਰ ਜੁੜੇ ਹੋਏ ਹੈ ਜਿਹੜੇ ਨਾਂ ਨਹੀਂ ਬੁਲਵਾ ਕੇ ਰਾਜੀ ਹਨਾ? ਬਹੁਤ ਘੱਟ, ਕਿਉਂਕਿ ਤੁਹਾਡੇ ਗਰਾਊਂਡ 'ਚ ਜਦੋਂ ਗੱਲ ਹੁੰਦੀ ਹੈ ਤਾਂ ਕਬੱਡੀ ਦੀ ਹੀ ਹੁੰਦੀ ਹੈ।
ਭਾਜੀ ਅਸੀਂ ਨਾ ਅਸਲ 'ਚ ਕਮੈਂਟੇਟਰਾਂ ਭਰਾਵਾਂ ਨੂੰ ਸਾਰਿਆਂ ਨੂੰ ਕਹਿ ਦਿੰਦੇ ਹਾਂ ਕਿ ਜਿਹੜੇ ਸਾਡੇ ਗੋਲਡਨ ਤੇ ਡਾਇਮੰਡ ਜਾਂ ਸਹਿਯੋਗੀ ਸੱਜਣ ਨੇ, ਅਸੀਂ ਨਾ ਫਸਟ ਵਾਟਰ ਬ੍ਰੇਕ 'ਚ, ਸੈਕਿੰਡ ਵਾਟਰ ਬ੍ਰੇਕ 'ਚ ਜਾਂ ਹਾਫ ਟਾਈਮ 'ਚ ਬੜੇ ਵਧੀਆ ਤਰੀਕੇ ਨਾਲ ਬੁਲਾਉਂਦੇ ਹਾਂ। ਚੱਲਦੇ ਮੈਚ ਅਸੀਂ ਕਿਸੇ ਦਾ ਨਾਂ ਨਹੀਂ ਬੁਲਾਉਂਦੇ ਹੈਗੇ। ਤੇ ਆਮ ਨਹੀਂ ਤੇ ਅੱਜ ਕੱਲ੍ਹ ਮੈਚ ਚੱਲਦਾ ਕਿ ਪ੍ਰਮੋਟਰਾਂ ਦੇ ਨਾਂ ਚੱਲੀ ਜਾਂਦੇ ਨੇ ਜਾਂ ਕਮੇਟੀ ਦੇ ਕੋਈ ਪ੍ਰਬੰਧ। ਮੰਨ ਲਓ ਮੈਂ ਹੀ ਕਹੀ ਜਾਣਾ, ਮੇਰਾ ਮੈਂ ਕਮੈਂਟੇਟਰ ਨੂੰ ਕਹਿਣਾ ਕਾਲਾ ਕਾਲਾ ਹੀ ਕਰੀ ਜਾ, ਮੇਰੇ ਹੋਰ ਸੱਜਣ ਮੇਰੇ ਤੇ ਦੋ ਚਾਰ ਉਹਨਾਂ ਦਾ ਖਾਸ ਆ। ਸਾਡੇ ਉਹ ਸਿਸਟਮ ਨਾਲ ਰਲ ਮਿਲ ਕੇ ਹੀ ਸਾਰਾ ਕੰਮ ਕਰਦੇ ਆ, ਵਧੀਆ ਤਰੀਕੇ ਨਾਲ ਹੁੰਦਾ। ਤੇ ਨਾ ਸਾਡੇ ਹੁੰਦਾ ਕਿ ਜਿਨ੍ਹਾਂ ਨੂੰ ਮਾਨ ਸਨਮਾਨ ਦੇਣਾ ਬਣਦਾ, ਜਿਨ੍ਹਾਂ ਨੇ ਭਾਈ ਸਾਨੂੰ ਡਾਇਮੰਡ ਜਾਂ ਗੋਲਡਨ ਸਪਾਂਸਰ ਨੇ ਇੰਨੇ ਪੈਸੇ ਦਿੱਤੇ ਨੇ, ਤੇ ਅਸੀਂ ਉਹਨਾਂ ਦਾ ਨਾਂ ਨਾ ਬੁਲਾਈਏ ਤੇ ਕੋਈ 500-700 ਦੇ ਕੇ ਬੁਲਾਈ ਜੇ ਆਪਣਾ ਨਾਂ, ਅਸੀਂ ਉਹ ਬੰਦ ਰੱਖਦੇ ਹਾਂ ਤੇ ਲੋਕ ਉਹ ਪਸੰਦ ਬਹੁਤ ਕਰਦੇ ਨੇ ਇਸ ਚੀਜ਼ ਨੂੰ।
ਨਹੀਂ ਦੇਖੋ, ਜ਼ਰੂਰੀ ਹੈ ਜਿਹੜੇ ਬੰਦੇ ਇੰਨਾ ਪੈਸਾ ਲਾ ਰਹੇ ਹੈ ਉਹਨਾਂ ਦਾ ਨਾਂ ਬੋਲਣਾ ਜ਼ਰੂਰੀ ਹੈ, ਪਰ ਕਈ ਵਾਰੀ ਨਾ ਜਦੋਂ ਕਬੱਡੀ ਦੀ ਗੱਲ ਹੋਵੇ ਤਾਂ ਉਦੋਂ ਕਬੱਡੀ ਦੀ ਹੀ, ਤੇ ਜਦੋਂ ਜਿਵੇਂ ਤੁਸੀਂ ਕਿਹਾ ਵੀ ਹਾਫ ਸਮੇਂ ਦੇ ਵਿੱਚ ਜਾਂ ਵਾਟਰ ਬ੍ਰੇਕ ਦੇ ਵਿੱਚ ਉਹਨਾਂ ਦਾ ਮਾਣ ਵੀ ਜ਼ਰੂਰੀ ਹੈ।
ਨਹੀਂ ਦੇਖੋ ਭਾਜੀ, ਜਿਹੜੇ ਸਪਾਂਸਰ ਨੇ, ਜਿਹੜੇ ਆਪਣੇ ਪ੍ਰਮੋਟਰ ਹੁੰਦੇ ਨੇ, ਉਹਨਾਂ ਤੋਂ ਬਿਨਾਂ ਖੇਡ ਮੇਲੇ ਨਹੀਂ ਹੋ ਸਕਦੇ ਕਿ ਇੰਨਾ ਰੁਪਈਆ ਲਾਉਣਾ, ਸਾਰਾ ਕੁਝ ਕਰਨਾ ਬੜਾ ਔਖਾ ਹੋ ਜਾਂਦਾ ਹੈ।
ਨਹੀਂ ਹੁੰਦਾ ਜੀ, ਨਹੀਂ ਹੁੰਦਾ, ਕੋਈ ਸ਼ੱਕ ਨਹੀਂ। ਹਾਂਜੀ ਹਾਂਜੀ।
ਤੇ ਜੇ ਉਹਨਾਂ ਦਾ ਬਣਦਾ ਮਾਣ ਸਤਿਕਾਰ ਨਹੀਂ ਦਿੰਦੇ ਫਿਰ ਸਾਡੇ ਲਈ ਮਾੜੀ ਗੱਲ ਹੈ।
ਨਹੀਂ ਨਹੀਂ, ਬਿਲਕੁਲ ਜੀ।
ਉਹਦੇ ਕਰਕੇ ਫਿਰ ਮੰਨ ਲਓ ਕਿਸੇ ਨੇ ਮੈਨੂੰ ਲੱਖ ਰੁਪਈਆ ਦਿੱਤਾ, ਉਹਦਾ ਮਾਣ ਸਤਿਕਾਰ ਬਣਦਾ ਡਾਇਮੰਡ ਜਾਂ ਗੋਲਡਨ ਸਪਾਂਸਰ ਦੇ ਵਿੱਚ।
ਹਾਂਜੀ ਹਾਂਜੀ।
ਇੱਕ ਮੇਰੇ ਵਰਗਾ ਉੱਦਾਂ ਹੀ ਜਾ ਕੇ ਅਸੀਂ ਉਹਦੇ ਨਾਂ ਬੁਲਾਈ ਜਾਈਏ, ਫਿਰ ਉਹ ਗੱਲ ਵਧੀਆ ਨਹੀਂ। ਫਿਰ ਉਹ ਕਹਿੰਦੇ ਨਾ ਘੋੜੇ ਤੇ ਗਧੇ 'ਚ ਫਰਕ ਹੁੰਦਾ।
ਨਹੀਂ ਨਹੀਂ, ਬਿਲਕੁਲ ਜੀ, ਫਰਕ ਹੁੰਦਾ ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ। ਬਾਕੀ ਤੁਹਾਡੇ ਨਾਲ ਨਾ ਬਾਈ ਸੱਜਣ ਮਿੱਤਰ ਹੀ ਇਦਾਂ ਦੇ ਜੁੜੇ ਹੋਏ ਆ ਜਿਹੜੇ ਕਰਦੇ ਵੀ ਸਭ ਕੁਛ ਹੈ, ਪਰ ਉਹ ਕਹਿੰਦੇ ਵੀ ਆ ਵੀ ਨਹੀਂ ਯਾਰ ਸਾਡਾ ਨਾਂ ਨਾ ਬੋਲਿਓ।
ਨਹੀਂ ਨਹੀਂ, ਬਿਲਕੁਲ ਭਾਜੀ, ਬਹੁਤ ਬਹੁਤ ਮਾਣ ਸਤਿਕਾਰ ਦਿੰਦੇ ਨੇ ਜਿੰਨੇ ਵੀ ਸਾਡੇ ਸਪਾਂਸਰ ਨੇ, ਤੇ ਆਪਾਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਸਾਰੇ ਭਰਾਵਾਂ ਦਾ।
ਹਾਂਜੀ ਹਾਂਜੀ। ਜੀ ਜੀ
ਤੇ ਕਈ ਬੰਦੇ ਇਸ ਗੱਲੋਂ ਨਾਰਾਜ਼ ਨੇ, ਸਾਡਾ ਹੀ ਫੋਟੋ ਨਹੀਂ ਲੱਗਦੀ, ਸਾਡੇ ਐ ਨਹੀਂ ਹੁੰਦਾ, ਸਾਡੇ ਨਾਂ ਨਹੀਂ ਬੁਲਾਉਂਦਾ। ਤੇ ਅਸੀਂ ਉਹ ਉਹਨਾਂ 'ਚ ਇੰਨੀ ਕੁ ਜੈਲਸੀ, ਉਹ ਇੱਥੋਂ ਤੱਕ ਵੀ ਕਈ ਬੰਦੇ ਕਹਿੰਦੇ ਨੇ ਕਿ ਜਦੋਂ ਚੈਂਪੀਅਨਸ਼ਿਪ ਬਾਗੜੀ ਹੁੰਦੀ ਹੋਏਗੀ, ਅਸੀਂ ਕਿਸੇ ਵਧੀਆ ਪਲੇਅਰ ਦੇ ਪਿੰਡ ਜਾਂ ਕਿਤੇ ਵਧੀਆ ਸਿਸਟਮ ਕਰਾ ਕੇ ਕਿਤੇ ਹੋਰ ਕੱਪ ਰੱਖਾਂਗੇ ਕਿ ਇੱਥੇ ਪਲੇਅਰ ਨਾ ਖੇਡਣ।
ਜੀ।
ਪਰ ਅਸੀਂ ਇਹਨਾਂ ਨਾਲ ਕੋਈ, ਸਾਡੀ ਉਹਨਾਂ ਨਾਲ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ। ਅਸੀਂ ਡੇਟਾਂ ਚੇਂਜ ਕਰ ਲਾਂਗੇ, ਉਹ ਉਦਣ ਕਰਾ ਲੈਣਾ, ਉਹ ਆਪਣਾ ਕੰਮ ਕਰਨ।
ਹਾਂ, ਉਹਨਾਂ ਨੂੰ ਆਪਣਾ ਕੰਮ ਕਰਨ ਦਿਓ, ਆਪਾਂ ਆਪਣਾ ਕੰਮ ਕਰ ਰਹੇ ਹਾਂ।
ਪਰ ਅਸੀਂ ਜੋ ਸਾਡਾ ਸਿਸਟਮ ਚੱਲਦਾ, ਅਸੀਂ ਕਿਸੇ ਦਾ ਨਾਂ ਨਹੀਂ ਬੁਲਾਉਣਾ ਜੀ, ਜੋ ਮਰਜ਼ੀ ਹੈ।
ਨਹੀਂ ਨਹੀਂ, ਬਿਲਕੁਲ ਜੀ। ਸੋ ਵਧੀਆ ਲੱਗਿਆ ਬਾਈ ਜੀ ਗੱਲਬਾਤ ਕਰਕੇ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਚੈਂਪੀਅਨਸ਼ਿਪ ਨੂੰ ਹੋਰ ਅੱਗੇ ਲੈ ਕੇ ਜਾਓ, ਪ੍ਰਮਾਤਮਾ ਤੁਹਾਨੂੰ ਹੋਰ ਬਲ ਬਖਸ਼ੇ, ਤੁਹਾਡੇ ਪ੍ਰਮੋਟਰਾਂ ਨੂੰ, ਤੁਹਾਡੇ ਨਾਲ ਜੁੜੀ ਹੋਈ ਤੁਹਾਡੀ ਟੀਮ ਹੈ ਜਿਹੜੀ ਉਹ ਹਮੇਸ਼ਾ ਤੰਦਰੁਸਤ ਰਹੇ, ਤੇ ਮਾਂ ਖੇਡ ਕਬੱਡੀ ਦੀ ਜਿਹੜੀ ਇਹ ਚੈਂਪੀਅਨਸ਼ਿਪ ਹੈ ਇਸੇ ਤਰ੍ਹਾਂ ਹੀ ਚੱਲਦੀ ਰਹੇ ਜੀ।
Thank you ਬਾਈ, ਧੰਨਵਾਦ।
ਧੰਨਵਾਦ ਜੀ।
Okay, thank you.